ਦੇਖਿਆ ਜਾ ਸਕਦਾ ਸੀ ਦਿੱਲੀ ਦੇ ਵਿੱਚ ਬੇਸਮੈਂਟ ਦੇ ਵਿੱਚ ਬਣੇ ਕੋਚਿੰਗ ਸੈਂਟਰ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਸੀ। ਦੱਸ ਦਈਏ ਕਿ ਸੀਵਰੇਜ ਇਸ ਦੇ ਨਾਲ ਹੀ ਹੜ੍ਹ ਦਾ ਪਾਣੀ ਭਰਨ ਦੇ ਨਾਲ ਕੋਚਿੰਗ ਸੈਂਟਰ ਦੇ ਵਿੱਚ ਸੀਵਰੇਜ ਇਸ ਦੇ ਨਾਲ ਹੀ ਹੜ੍ਹ ਦਾ ਪਾਣੀ ਭਰ ਗਿਆ ਸੀ, ਜਿਸ ਦੇ ਨਾਲ ਤਿੰਨ ਸਟੂਡੈਂਟਸ ਦੀ ਇਸ ਵਿਚਕਾਰ ਮੌਤ ਹੋ ਗਈ ਸੀ। ਤਾਂ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਦੇਖਦੇ ਹੋਏ LUDHIANA ਪ੍ਰਸ਼ਾਸਨ ਵੀ ਜਾਗ ਗਿਆ, ਇਸ ਦੇ ਨਾਲ ਹੀ ਕਾਰਵਾਈ ਕਰਨ ਦੇ ਆਦੇਸ਼ ਜਿਹੜੇ ਨੇ ਦਿੱਤੇ ਜਾਣਗੇ। ਤਾਂ ਦੱਸ ਦਈਏ ਕਿ ਇੱਕ ਵੱਡਾ ਹਾਦਸਾ ਦਿੱਲੀ ਦੇ ਵਿੱਚ ਹੋਇਆ, ਬੜੀ ਹੀ ਗੰਭੀਰਤਾ ਦੇ ਨਾਲ ਪੂਰੇ ਦੇਸ਼ ਦੇ ਵੱਲੋਂ ਇਸ ਮੁੱਦੇ ਨੂੰ ਲਿਆ ਜਾ ਰਿਹਾ। ਗੱਲ ਕੀਤੀ ਜਾਏ ਤਾਂ LUDHIANA ਦੇ ਵਿੱਚ ਪ੍ਰਸ਼ਾਸਨ ਨੇ ਵੀ ਕਾਰਵਾਈ ਦੇ ਹੁਕਮ ਦਿੱਤੇ ਨੇ। ਜਿਹੜੇ ਹਲਕਾ ਵੈਸਟ ਦੇ ਐਮਐਲਏ ਨੇ ਗੁਰਪ੍ਰੀਤ ਬੱਸੀ ਗੋਗੀ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਹਲਕੇ ਦੇ ਵਿੱਚ ਜੋ ਵੀ ਬੇਨਿਯਮੀਆਂ ਨਾਲ ਬੇਸਮੈਂਟਸ ਬਣਾਈਆਂ ਗਈਆਂ ਨੇ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ, ਹਾਦਸਿਆਂ ਤੋਂ ਬਚਾਅ ਕੀਤਾ ਜਾ ਸਕੇ। ਇਲੀਗਲ ਇਮਾਰਤਾਂ ਦੇ ਨਿਰਮਾਣ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਮੇਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਹੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਕਿ ਸਾਰੇ ਨਿਯਮਾਂ ਦੇ ਮੁਤਾਬਕ ਹੀ ਬਿਲਡਿੰਗਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਣ। ਤਾਂ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਇੱਕ ਦੂਜਾ ਪੱਖ ਵੀ ਸਾਹਮਣੇ ਆ ਰਿਹਾ ਹੈ। ਚਰਚਾਵਾਂ ਜਿਹੜੀਆਂ ਨੇ ਇਸ ਵੇਲੇ LUDHIANA ਵਾਸੀਆਂ ਦੇ ਵਿਚਕਾਰ ਸ਼ੁਰੂ ਹੋ ਗਈਆਂ ਨੇ ਕਿ ਬੇਸਮੈਂਟ ਦੇ ਵਿੱਚ ਬਣੇ ਜਿਹੜੇ ਕੋਚਿੰਗ ਸੈਂਟਰ ਨੇ ਉਹਨਾਂ ਦੇ ਉੱਪਰ ਕਾਰਵਾਈ ਹੋਏਗੀ ਜਾਂ ਫਿਰ ਨਹੀਂ ਹੋਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ LUDHIANA ਦੇ ਵਿੱਚ ਕਈ ਮਾਰਕੀਟਾਂ ਦੇ ਵਿੱਚ ਬੇਸਮੈਂਟਸ ਦੇ ਵਿੱਚ ਸ਼ੋਰੂਮ ਵੀ ਬਣਾਏ ਗਏ ਨੇ। ਦੇਖਿਆ ਜਾਂਦਾ ਕਿ ਬੇਸਮੈਂਟਸ ਦੇ ਵਿੱਚ ਸ਼ੋਰੂਮ ਬਣੇ ਹੋਏ ਨੇ ਜਿੱਥੇ ਸੇਲਸ ਲੱਗਦੀਆਂ ਨੇ, ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ, ਇਸ ਦੇ ਨਾਲ ਹੀ ਲੋਕ ਜਿਹੜੇ ਨੇ ਇੱਥੇ ਮੌਜੂਦ ਹੁੰਦੇ ਨੇ। ਪਰ ਅਗਰ ਇਹਨਾਂ ਬੇਸਮੈਂਟਸ ਦੇ ਵਿੱਚ ਜੇਕਰ ਕੋਈ ਹਾਦਸਾ ਹੁੰਦਾ ਹੈ ਤਾਂ ਉਸ ਦੇ ਲਈ ਕੌਣ ਜ਼ਿੰਮੇਵਾਰ ਹੋਏਗਾ? ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੇਸਮੈਂਟਸ ਦੇ ਵਿੱਚ ਜਾਨ ਬਚਾ ਕੇ ਨਿਕਲਣ ਦੇ ਲਈ ਕੋਈ ਵੀ ਐਗਜ਼ਿਟ ਪੁਆਇੰਟ ਜਿਹੜਾ ਇੱਥੇ ਨਹੀਂ ਹੈ। ਤਾਂ ਆਖਰ ਜੇਕਰ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਉਸ ਵਿਚਕਾਰ ਲੋਕਾਂ ਦੇ ਵੱਲੋਂ ਆਪਣੀ ਜਾਨ ਦਾ ਬਚਾਅ ਕਿਸ ਤਰੀਕੇ ਦੇ ਨਾਲ ਕੀਤਾ ਜਾਏਗਾ? ਗੱਲ ਕੀਤੀ ਜਾਏ ਤਾਂ ਲਾਅ ਵੀ ਹੈ, ਕਾਨੂੰਨ ਵੀ ਹੈ ਕਿ ਬੇਸਮੈਂਟ ਦੇ ਵਿੱਚ ਕਮਰਸ਼ੀਅਲ ਐਕਟੀਵਿਟੀਜ਼ ਜਿਹੜੀਆਂ ਨੇ ਨਹੀਂ ਕੀਤੀਆਂ ਜਾ ਸਕਦੀਆਂ। ਪਰ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿੰਜ ਬੇਸਮੈਂਟਸ ਦੇ ਵਿੱਚ ਸ਼ੋਰੂਮਸ ਬਣਾਏ ਗਏ ਨੇ, ਦੁਕਾਨਾਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ, ਕਮਰਸ਼ੀਅਲ ਐਕਟੀਵਿਟੀਜ਼ ਇੱਥੇ ਕੀਤੀਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਕਮਰਸ਼ੀਅਲ ਐਕਟੀਵਿਟੀਜ਼ ਕਰਨ ਦੇ ਲਈ ਦੇਖਿਆ ਜਾ ਸਕਦਾ ਹੈ ਕਿ ਇਹ ਵੀ ਕਲੌਜ਼ ਹੁੰਦੇ ਨੇ ਕਿ ਆਖਿਰ ਕਿਸ ਤਰੀਕੇ ਦੇ ਨਾਲ ਉੱਥੇ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਸੇਫਟੀ ਦੇ ਇੰਤਜ਼ਾਮ ਕੀਤੇ ਗਏ ਨੇ ਜਾਂ ਫਿਰ ਨਹੀਂ। ਤਾਂ ਇਹਨਾਂ ਕਲੌਜ਼ ਦੇ ਮੁਤਾਬਕ ਇਹ ਬਿਲਡਿੰਗਸ ਬਣੀਆਂ ਨੇ ਜਾਂ ਫਿਰ ਨਹੀਂ, ਇਸ ਨੂੰ ਲੈ ਕੇ ਕਿ LUDHIANA ਪ੍ਰਸ਼ਾਸਨ ਦੇ ਵੱਲੋਂ ਮਹਿਜ਼ ਕੋਚਿੰਗ ਸੈਂਟਰਸ ਦੇ ਉੱਪਰ ਹੀ ਕਾਰਵਾਈ ਕੀਤੀ ਜਾਏਗੀ, ਇੱਕ ਲਕੀਰ ਦੇ ਫਕੀਰ ਦੀ ਤਰ੍ਹਾਂ ਹੀ LUDHIANA ਪ੍ਰਸ਼ਾਸਨ ਚੱਲੇਗਾ, ਜਾਂ ਫਿਰ ਬੇਸਮੈਂਟਸ ਦੇ ਵਿੱਚ ਇਹ ਜਿਹੜੇ ਸ਼ੋਰੂਮਸ ਬਣਾਏ ਗਏ ਨੇ, ਦੁਕਾਨਾਂ ਬਣਾਏ ਗਏ ਨੇ, ਇਹ ਕਿਹੜੇ ਪ੍ਰੋਟੋਕਾਲ ਦੇ ਤਹਿਤ, ਕਿਹੜੇ ਰੂਲਸ ਦੇ ਤਹਿਤ ਬਣੇ ਨੇ, ਇਸ ਨੂੰ ਲੈ ਕੇ LUDHIANA ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਏਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ।